ਅੱਜ ਤੁਹਾਨੂੰ ਐਸੇ ਸ਼ਖਸ ਨਾਲ ਮਿਲਾਉਂਦੇ ਆ ਜਿਹਨੇ ਸੋਸ਼ਲ ਮੀਡੀਆ ਤੋਂ ਦੇਖ ਕੇ ਹੀ ਇੱਕ ਬਟਾਲਾ ਦੇ ਵਿੱਚ ਜਹਾਜ਼ ਤਿਆਰ ਕਰ ਦਿੱਤਾ ਹੈ। ਜਹਾਜ਼ ਤੁਸੀਂ ਦੇਖ ਸਕਦੇ ਜੀ, ਮੇਰੇ ਪਿੱਛੇ ਜਹਾਜ਼ ਲੱਗਾ ਦਾ ਜਿਹੜਾ, ਇਹ ਇੱਕ ਸੋਸ਼ਲ ਮੀਡੀਆ ਤੋਂ ਇੱਕ ਨੌਜਵਾਨ ਨੇ ਤਿਆਰ ਕਰ ਦਿੱਤਾ ਜਹਾਜ਼। ਇਹ ਜਹਾਜ਼ ਦੇ ਵਿੱਚ ਜਿਹੜਾ ਵਾ, ਇਹ ਕਿਸੇ ਨੇ ਆਪਣੇ ਛੱਤ ਤੇ ਲਗਾਉਣ ਵਾਸਤੇ ਜਹਾਜ਼ ਬਣਵਾਇਆ, ਪਰ ਜਿਹੜਾ ਇਹਨਾਂ ਨੇ ਤਿਆਰ ਕੀਤਾ, ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇਖਿਆ। ਇਹਨਾਂ ਨੂੰ ਜਦੋਂ ਆਰਡਰ ਆਇਆ, ਇਹਨਾਂ ਨੇ ਸੋਸ਼ਲ ਮੀਡੀਆ ਵੇਖ ਕੇ ਉਹਦੇ ਤੇ ਜਹਾਜ਼ ਵੇਖਿਆ, ਉਹਦਾ ਫਿਰ ਨਕਸ਼ਾ ਦੇਖ ਕੇ ਸਾਰਾ ਜਹਾਜ਼ ਤੁਸੀਂ ਦੇਖਿਆ ਜਿਹੜਾ ਬਣਾ ਦਿੱਤਾ। ਆਪਾਂ ਗੱਲ ਵੀ ਕਰਦੇ ਹਾਂ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਗੁਰਪ੍ਰੀਤ ਸਿੰਘ ਜੀ।
ਭਾਜੀ, ਜਿਹੜਾ ਜਹਾਜ਼ ਬਣਾਇਆ, ਕਿੱਥੋਂ ਆਈਡੀਆ ਆਇਆ ਫਿਰ, ਕਿਸ ਤਰ੍ਹਾਂ ਆਇਆ?
ਇਹ ਜਹਾਜ਼ ਜੀ, ਮੇਰੇ ਕੋਈ ਦੋਸਤ ਸੀ, ਉਹ ਗੁਰਦਾਸਪੁਰ ਗਏ ਸੀ ਕਿਸੇ ਨੂੰ ਮਿਲਣ ਆਪਣੀ ਰਿਸ਼ਤੇਦਾਰੀ 'ਚ। ਉਹਨਾਂ ਨੇ ਉਹਨਾਂ ਨਾਲ ਜ਼ਿਕਰ ਕੀਤਾ ਵੀ ਅਸੀਂ ਕੋਠੀ ਤੇ ਜਹਾਜ਼ ਦਾ ਮਾਡਲ ਬਣਾ ਕੇ ਰੱਖਣਾ ਵਾ ਤੇ ਅਸੀਂ ਕਾਫੀ ਦੂਰ ਤੱਕ ਹੋ ਆਏ ਆ ਵੀ ਅਜੇ ਤੱਕ ਸਾਨੂੰ ਕੋਈ ਮਤਲਬ ਉਹੋ ਜਿਹਾ ਮਿਲੀ ਨਹੀਂ ਚੀਜ਼ ਜੋ ਅਸੀਂ ਚਾਹੁੰਦੇ ਆ। ਫਿਰ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਵੀ ਸਾਨੂੰ ਜਹਾਜ਼ ਦਾ ਮਾਡਲ ਕੋਈ ਤਿਆਰ ਕਰਨ ਵਾਲਾ ਦੱਸ ਦਿਓ। ਉਹਨਾਂ ਨੇ ਮੇਰਾ ਨਾਂ ਲਿਆ ਤਾ ਤੇ ਮੈਂ ਬਾਕੀ ਉਹਨਾਂ ਨੂੰ ਜਲਦੀ ਹਾਂ ਕਰਤੀ ਵੀ ਅਸੀਂ ਤੁਹਾਨੂੰ ਇਹੋ ਜਿਹੀ ਚੀਜ਼ ਤਿਆਰ ਕਰ ਦਾਂਗੇ। ਜੋ ਸਾਨੂੰ ਨੈੱਟ ਤੋਂ ਉਹਨਾਂ ਨੇ ਫੋਟੋ ਕੱਢ ਕੇ ਦੱਸੀ, ਅਸੀਂ ਉੱਦਾਂ ਹੀ ਉਹਨਾਂ ਨੂੰ ਤਿਆਰ ਕਰਕੇ ਦੇ ਰਹੇ ਹਾਂ।
ਫਿਰ ਨੈਟ ਤੋਂ ਵੇਖ ਕੇ ਸਕੈਚ ਵਗੈਰਾ ਵੀ ਪਹਿਲਾਂ ਬਣਾਇਆ ਹੋਏਗਾ ਇਹਦਾ, ਕਿਸ ਤਰ੍ਹਾਂ ਕੀਤਾ?
ਹਾਂਜੀ ਸਰ, ਨੈੱਟ ਤੋਂ ਵੇਖ ਕੇ ਸਭ ਕੁਝ ਉੱਦਾਂ ਹੀ ਤਿਆਰ ਕੀਤਾ ਵਾ। ਸੋਸ਼ਲ ਮੀਡੀਆ ਤੋਂ ਫੋਟੋ ਲਈ ਆ, ਉਹਦੀ ਕਾਪੀ ਡਰਾਇੰਗ ਕਰਕੇ ਜੋ ਵੀ ਆ ਉਹਦੀ ਇਕੱਲੀ ਇਕੱਲੀ ਚੀਜ਼ ਦੇਖ ਕੇ ਉੱਦਾਂ ਹੀ ਅਸੀਂ ਸੇਮ ਤਿਆਰ ਕੀਤਾ।
ਤੇ ਕਿੰਨਾ ਕੁ ਟਾਈਮ ਲੱਗਾ ਇਹਨੂੰ ਬਣਾਉਣ 'ਤੇ?
ਟਾਈਮ ਸਰ, ਇਹਨੂੰ ਆਰਡਰ ਤੇ ਸਾਨੂੰ ਜਨਵਰੀ ਮਹੀਨੇ ਦਾ ਆਇਆ ਏ। ਬਾਕੀ ਅਸੀਂ ਬਾਹਰ ਦੇ ਵੀ ਥੋੜ੍ਹੇ ਬਹੁਤ ਕੰਮ ਕਰਨੇ ਪੈਂਦੇ, ਤੁਹਾਨੂੰ ਪਤਾ ਹੀ ਆ। ਬਾਕੀ ਇਹਨੂੰ ਲਗਾਤਾਰ ਚੱਲੀਏ ਤੇ 1 ਤੋਂ 1.5 ਮਹੀਨੇ ਤੱਕ ਸਮਾਂ ਹੋ ਗਿਆ ਇਹਨੂੰ ਤਿਆਰ ਕਰਦੇ।
ਕੀ ਕੀ ਬਣਾ ਰਹੇ ਇਹਦੇ ਵਿੱਚ ਤੁਸੀਂ?
ਇਹ 'ਚ ਸਰ ਉੱਦਾਂ ਹੀ ਵਿੱਚ ਸੀਟਾਂ ਲੱਗਣਗੀਆਂ ਬੈਠਣ ਲਈ, ਬਾਹਰ ਦੀ ਲੁੱਕ ਉੱਦਾਂ ਦੀ ਹੋਏਗੀ, ਉੱਦਾਂ ਦੇ ਇਹਦੇ ਪਰ ਨੇ, ਜੋ ਵੀ ਇਹਦੇ ਵਿੱਚ ਹੁੰਦਾ ਵਾ ਉੱਦਾਂ ਦੀ, ਜੋ ਵੀ ਜਹਾਜ਼ ਦੀ ਮੇਨ ਬਾਡੀ ਹੁੰਦੀ ਆ, ਉੱਦਾਂ ਦੀ ਸਭ ਤਿਆਰ ਕਰਨ ਦੇ।
ਸਾਰਾ ਆਈਡੀਆ ਸੋਸ਼ਲ ਮੀਡੀਆ ਤੋਂ ਲਿਆ?
ਸਾਰਾ ਹਾਂਜੀ, ਸੋਸ਼ਲ ਮੀਡੀਆ ਤੋਂ ਜੀ ਲਿਆ ਹੈ।
ਦੇਖਿਆ ਜਾਏ ਤਾਂ ਲੋਕੀ ਸਕ੍ਰੈਪ ਦੇ ਵਿੱਚ ਜਹਾਜ਼ ਲੈ ਕੇ ਉਹਨਾਂ ਦੇ ਹੋਟਲ ਤੇ ਬਣਾ ਦਿੰਦੇ, ਕਦੀ ਕੁਝ ਬਣਾ ਦਿੰਦੇ ਆ, ਪਰ ਇਹ ਤੁਸੀਂ ਜਹਾਜ਼ ਆਪ ਹੀ ਤਿਆਰ ਕਰ ਦਿੱਤਾ।
ਇਹ ਜੀ ਅਸੀਂ ਸਕ੍ਰੈਪ ਵੀ ਉਹਨਾਂ ਦੀ ਸਸਤੀ ਕਰ ਦੇਣੀ ਹੈ। ਲੋਕੀ ਕਰੋੜ ਕਰੋੜ ਰੁਪਏ ਦੀ ਸਕ੍ਰੈਪ ਲਿਆਉਂਦੇ ਆ, ਅਸੀਂ ਉਹਨੂੰ ਜਿੱਦਾਂ ਕਿਸੇ ਰੈਸਟੋਰੈਂਟ ਵਾਸਤੇ ਵੀ ਬਣਾ ਕੇ ਦੇਵਾਂਗੇ ਇਹ ਚੀਜ਼, ਕਾਫੀ ਸਸਤੇ ਰੇਟ ਤੇ ਬਣਾ ਕੇ ਦੇਵਾਂਗੇ ਉਹਨਾਂ ਨੂੰ, ਤਾਂ ਜੋ ਉਹਨਾਂ ਦੀ ਵਧੀਆ ਕੰਮ ਵੀ ਉਹਨਾਂ ਦਾ ਚੱਲ ਸਕੇ। ਅੱਜ ਕੱਲ੍ਹ ਟਰੈਂਡ ਆ, ਲੋਕੀ ਇੱਥੇ ਵੀ ਲੋਕੀ ਆਉਂਦੇ ਜਾਂਦੇ ਆ, ਸਾਰੇ ਰੋਡ ਤੇ ਤੁਸੀਂ ਵੇਖ ਸਕਦੇ ਹੋ, ਖਲੋ ਕੇ ਵੇਖ ਕੇ ਜਾਂਦੇ ਆ ਤੇ ਜਿਹੜਾ ਵੀ ਵੇਖਦਾ ਬਹੁਤ ਵਧੀਆ ਚੀਜ਼ ਲੱਗਦੀ ਉਹਨੂੰ।
ਫਿਰ ਲੋਕੀ ਦੇਖਣ ਤੇ ਬਹੁਤ ਆਉਂਦੇ ਹੋਣਗੇ ਇਹਨੂੰ?
ਬਹੁਤ ਭਾਜੀ, ਹੁਣ ਤੇ ਛੋਟੇ ਛੋਟੇ ਬੱਚੇ ਵੀ ਸ਼ਾਮਾਂ ਨੂੰ ਆਉਂਦੇ ਆਪਣੇ ਦਾਦਾ ਦਾਦੀ ਨਾਲ ਵੀ ਅਸੀਂ ਜਹਾਜ਼ ਵੇਖਣ ਜਾਣਾ ਫਾਟਕ ਲਾਗੇ।
ਫੋਟੋਆਂ ਖਿਚਾਉਂਦੇ ਹੋਣਗੇ?
ਫੋਟੋ ਖਿਚਾਉਂਦੇ, ਹਾਂਜੀ ਹਾਂਜੀ।
ਸਰ, ਫਿਰ ਜਿਹੜੇ ਨੌਜਵਾਨ ਤੁਹਾਡੇ ਨਾਲ ਲੱਗੇ ਤੇ ਫਿਰ ਉਹਨਾਂ ਦੀ ਬਹੁਤ ਜ਼ਿਆਦਾ ਮਿਹਨਤ ਹੋਏਗੀ, ਕਿਉਂਕਿ ਇਹਨੂੰ ਇੱਕ ਇੱਕ ਚੀਜ਼ ਵੱਖਰੀ ਵੱਖਰੀ ਕੱਟ ਕੇ ਬਣਾਉਣੀ।
ਹਾਂਜੀ, ਇਹਨਾਂ ਦੀ ਵੀ ਬਹੁਤ ਮਿਹਨਤ ਆ, ਜਿੱਦਾਂ ਇਹਨਾਂ ਨੂੰ ਦੱਸੀਦਾ ਉੱਦਾਂ ਕੰਮ ਕਰੀ ਜਾਂਦੇ ਨੇ। ਸਮਝਦਾਰ ਬੰਦੇ ਹੈਗੇ, ਜਿੱਦਾਂ ਇਹਨਾਂ ਨੂੰ ਕਹੇ ਸਮਝ ਜਾਂਦੇ ਗੱਲ ਵੀ, ਬਹੁਤ ਸਾਥ ਦਿੰਦੇ ਕੰਮ 'ਚ ਵੀ।
ਕਿੰਨਾ ਵਜਨ ਹੈ, ਕਿੰਨੀ ਹਾਈਟ ਹੈ ਇਹਦੀ?
ਇਹ ਸਰ 35 ਫੁੱਟ ਲੰਬਾ ਹੈਗਾ ਸਾਡਾ ਤੇ 7 ਫੁੱਟ ਦਾ ਰਾਉਂਡ ਆ ਇਹਦਾ, ਤੇ ਬਾਕੀ 10 ਕੁ ਕੁਇੰਟਲ ਦਾ ਕਰੀਬ ਹੋ ਚੁੱਕਿਆ ਹੁਣ ਤੱਕ। ਹਾਂਜੀ, 1 ਟਨ ਦੇ ਕਰੀਬ ਹੋ ਚੁੱਕਿਆ।
ਹੋਰ ਵੀ ਆਰਡਰ ਆਏ ਕੋਈ ਇੱਦਾਂ ਦੇ ਕਿ ਪਹਿਲਾਂ ਹੀ ਜਹਾਜ਼ ਹੀ ਬਣਾਇਆ?
ਆਰਡਰ ਸਰ, ਸਾਡਾ ਐਲੀਵੇਸ਼ਨ ਦਾ ਕੰਮ ਆ, ਡਿਜ਼ਾਈਨਿੰਗ ਦੇ ਕੰਮ ਉਹ ਕਰੀਦੇ ਆ। ਹੋਰ ਨਿੱਕੀਆਂ ਮੋਟੀਆਂ ਜੋ ਵੀ ਸਾਨੂੰ ਲੋਕੀ ਕਹਿੰਦੇ ਸੀ ਤਿਆਰ ਕਰਕੇ ਦੇਈਦੀ ਚੀਜ਼। ਤੇ ਬਾਕੀ ਆਰਡਰ ਉਮੀਦ ਅੱਗੇ ਬਹੁਤ ਆ ਹੁਣ, ਜਿੱਦਾਂ ਲੋਕੀ ਪੁੱਛ ਕੇ ਜਾਣ ਡੇ ਉਦਾਂ ਦੇ, ਜਿੱਦਾਂ ਦਾ ਅਸੀਂ ਕੰਮ ਕਰਨ ਡੇ, ਹੋ ਸਕਦਾ ਅੱਗੇ ਹੋਰ ਵੀ ਆਰਡਰ ਸਾਨੂੰ ਮਿਲਣ ਜਲਦੀ।
ਲੱਗਦਾ ਸੋਸ਼ਲ ਮੀਡੀਆ ਤੇ ਤੁਸੀਂ ਹੋਰ ਵੀ ਕੁਝ ਤਿਆਰ ਕਰ ਸਕਦੇ ਹੋ, ਤੇ ਸੋਸ਼ਲ ਮੀਡੀਆ ਤੇ ਕਿ ਜਿਸ ਤਰ੍ਹਾਂ ਜਹਾਜ਼ ਹੀ ਤਿਆਰ ਕਰ ਦਿੱਤਾ, ਹੋਰ ਵੀ ਚੀਜ਼ਾਂ ਸੋਸ਼ਲ ਮੀਡੀਆ ਤੇ, ਉਹਦਾ ਫਿਰ ਆਰਡਰ ਤੇ ਤੁਹਾਨੂੰ ਬਹੁਤ ਜ਼ਿਆਦਾ ਆਉਂਦੇ ਹੋਣਗੇ?
ਹਾਂਜੀ ਜੀ, ਜੋ ਵੀ ਆ ਅਸੀਂ ਸਭ ਕੁਝ ਤਿਆਰ ਕਰਕੇ ਦੇਈਦਾ।
ਇਹ ਸੁਣਿਆ ਤੁਸੀਂ ਉਹਨਾਂ ਨੂੰ, ਉਹਨਾਂ ਨੇ ਕਿਹਾ ਵੀ ਸੋਸ਼ਲ ਮੀਡੀਆ ਤੋਂ ਹੀ ਉਹਨਾਂ ਨੇ ਜਿਹੜੀ ਹੈ ਜਹਾਜ਼ ਬਣਾਉਣ ਦੀ ਜਾਚ ਸਿੱਖੀ, ਕਿਉਂਕਿ ਉੱਥੋਂ ਹੀ ਨਕਸ਼ਾ ਦੇਖਿਆ ਸੀ। ਮੈਂ ਬਟਾਲਾ ਤੋਂ ਵਿੱਕੀ ਮਲਿਕ।